ਸੇਵਾ ਦੇ ਪੁੰਜ ਭਾਈ ਬਹਿਲੋ ਜੀ ਕੌਣ ਸਨ? ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਨੰਨ ਸੇਵਕ ਭਾਈ ਬਹਿਲੋ ਦਾ ਜਨਮ ਸੰਮਤ 1610 ਨੂੰ ਜ਼ਿਲ੍ਹਾ ਮਾਨਸਾ, ਬਲਾਕ ਭੀਖੀ ਦੇ ਪਿੰਡ ਫਫੜੇ ਭਾਈਕੇ ਵਿੱਚ ਅਲਦਿੱਤ ਚੌਧਰੀ ਦੇ ਘਰ ਮਾਤਾ ਗਾਗ ਦੀ ਕੁੱਖੋਂ ਹੋਇਆ। ਉਹਨਾਂ ਦਾ ਬਚਪਨ ਦਾ ਨਾਮ ਬਹਿਲੋਲ ਸੀ। ਉਹ ਸਖੀ ਸਰਵਰ ਸੁਲਤਾਨ ਦੇ ਪੈਰੋਕਾਰ ਸਨ ਅਤੇ ਹਰ ਸਾਲ ਵੱਡਾ ਸੰਘ ਲੈ ਕੇ ਪੀਰ ਦੇ ਸਥਾਨ ਨਿਗਾਹੇ ਜ਼ਿਆਰਤ ਲਈ ਜਾਂਦੇ ਸਨ। ਭਾਈ ਬਹਿਲੋ ਦੀ ਯਾਦ ਵਿੱਚ ਪਿੰਡ ਫਫੜੇ ਭਾਈਕੇ ਵਿੱਚ ਬਣਾਏ ਗੁਰਦੁਆਰਾ ਭਾਈ ਬਹਿਲੋ ਸਭ ਤੋਂ ਪਹਿਲੋਂ ਦੀ ਲੋਕਲ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਕੋਲੋਂ ਪ੍ਰਾਪਤ ਜਾਣਕਾਰੀ ਅਨੁਸਾਰ ਸੰਮਤ 1643 ਨੂੰ ਇੱਕ ਦਿਨ ਇੱਕ ਮੇਵੜਾ ਘੋੜ ਚੜ੍ਹਾ ਸਿੱਖ ਗੁਰੂ ਅਰਜਨ ਦੇਵ ਜੀ ਦਾ ਸੰਦੇਸ਼ ਲੈ ਕੇ ਫਫੜੇ ਨਗਰ ਵਿੱਚ ਭਾਈ ਬਹਿਲੋਲ ਕੋਲ ਪਹੁੰਚਿਆ, ਪਰ ਦੁਚਿੱਤੀ ਵਿੱਚ ਗਰਸਿਆ ਬਹਿਲੋਲ ਹੁਕਮ ਦੀ ਪਾਲਣਾ ਨਾ ਕਰ ਸਕਿਆ। ਅੰਤ ਤੀਜੀ ਪ੍ਰਤਿਕਤਾ ਪ੍ਰਾਪਤ ਕਰਨ ਪਿੱਛੋਂ ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਨ ਹਿੱਤ ਉਹ ਦੁਵਿਧਾ ਤਿਆਗ ਕੇ ਮੇਵੜੇ ਸਿੱਖ ਨਾਲ ਗੁਰੂ ਜੀ ਕੋਲ ਹਾਜ਼ਰ ਹੋਣ ਲਈ ਚਲਾ ਗਿਆ। ਉਹਨਾਂ ਦੇ ਨਾਲ ਤਿੰਨ ਸਾਥੀ ਹੋਰ ਸਨ, ਜਿਨ੍ਹਾਂ ਵਿੱਚੋਂ ਇੱਕ ਨਿਗਾਹੀਆ ਸੀ। ਕਈ ਦਿਨਾਂ ਦੇ ਸਫ਼ਰ ਪਿੱਛੋਂ ਜਦੋਂ ਬਹਿਲੋਲ ਗੁਰੂ ਜੀ ਦੇ ਸਨਮੁਖ ਪੇਸ਼ ਹੋਇਆ ਤਾਂ ਦਰਸ਼ਨਾਂ ਦੀ ਪਹਿਲੀ ਝਲਕ ਨਾਲ ਹੀ ਕਾਇਆ ਕਲਪ ਹੋ ਗਈ। ਉਹਨਾਂ ਸਰਵਰੀਆਂ ਵੇਸ ਉਤਾਰ ਦਿੱਤਾ ਅਤੇ ਸਰਵਰੀਆਂ ਰਹੁ ਰੀਤਾਂ ਦਾ ਤਿਆਗ ਕਰ ਦਿੱਤਾ। ਸਿੱਖ ਪੁਸ਼ਾਕ ਪਹਿਨ ਕੇ ਉਹ ਸਿੱਖ ਮਰਿਆਦਾ ਦੇ ਧਾਰਨੀ ਬਣ ਗਏ। ਅਗਲੇ ਦਿਨ ਭਾਈ ਬੁੱਢਾ ਜੀ ਕੋਲੋਂ ਟੋਕਰੀ ਅਤੇ ਕਹੀ ਲੈ ਕੇ ਸਰੋਵਰ ਦੀ ਪੁਟਾਈ ਕਰਨ ਲੱਗ ਪਏ। ਕੁਝ ਦਿਨ ਲੰਗਰ ਵਿੱਚ ਪ੍ਰਸ਼ਾਦਾ ਛਕਣ ਪਿੱਛੋਂ ਰਾਤ ਸਮੇਂ ਮਿਹਨਤ ਮਜ਼ਦੂਰੀ ਕਰਕੇ ਆਪਣੀ ਰੋਟੀ ਕਮਾਉਣ ਲੱਗੇ। ਸੰਗਤ ਨਾਲ ਸੇਵਾ ਕਰਦਿਆਂ ਸੇਵਾ ਦੀ ਐਸੀ ਰੰਗਤ ਚੜ੍ਹੀ ਕਿ ਉਹ ਆਪਣੀਆਂ ਸਰੀਰਕ ਲੋੜਾਂ ਤੋਂ ਬੇਖਬਰ ਹੋ ਗਏ। ਆਪਣੀ ਸੁੱਧ ਬੁੱਧ ਤੋਂ ਬੇਧਿਆਨ ਹੋ ਕੇ ਬਿਰਤੀ ਮਸਤਾਨੀ ਹੋ ਗਈ। ਗੁਰੂ ਦੀ ਸੇਵਾ ਨੂੰ ਆਪਣਾ ਜੀਵਨ ਮਨੋਰਥ ਥਾਪ ਕੇ ਸੇਵਾ ਦਾ ਸਰੂਪ ਬਣ ਗਏ। ਜਦੋਂ ਰਾਮਦਾਸ ਸਰੋਵਰ ਦੀ ਪੁਟਾਈ ਦਾ ਕੰਮ ਸਮਾਪਤ ਹੋਇਆ ਤਾਂ ਗੁਰੂ ਅਰਜਨ ਦੇਵ ਜੀ ਨੇ ਸਰੋਵਰ ਦੇ ਪੌੜ ਪੱਕੇ ਕਰਨ ਦਾ ਕਾਰਜ ਆਰੰਭ ਦਿੱਤਾ। ਬਹਿਲੋਲ ਨੂੰ ਇੱਟਾਂ ਦੇ ਕਜਾਵੇ ਪਕਾਉਣ ਦੀ ਸੇਵਾ ਸੌਂਪੀ ਗਈ। ਦਿਨਾਂ ਵਿੱਚ ਹੀ ਕੂੜਾ ਕਰਕਟ ਅਤੇ ਸ਼ਹਿਰ ਦੇ ਗੰਦ ਇਕੱਠਾ ਕਰਕੇ ਖੋਤਿਆਂ ਅਤੇ ਗੱਡੀਆਂ ਰਾਹੀਂ ਢੋ ਕੇ ਬਾਲਣ ਦੇ ਢੇਰ ਲਾ ਦਿੱਤੇ। ਭੱਠਿਆਂ ਦੇ ਕਾਰੀਗਰਾਂ ਦੀ ਸਲਾਹ ਅਨੁਸਾਰ ਇੱਟਾਂ ਦੀ ਵੱਧ ਪਕਾਈ ਲਈ ਬਿਸਟਾਂ ਢੋਣ ਦਾ ਕੰਮ ਛੱਜ ਅਤੇ ਫਹੁੜੀ ਨਾਲ ਆਰੰਭ ਕਰ ਦਿੱਤਾ, ਜਿਸ ਦੀ ਢੁਆਈ ਆਪਣੇ ਸੀਸ ਉੱਪਰ ਟੋਕਰੀਆਂ ਰਾਹੀਂ ਕੀਤੀ। ਜਦੋਂ ਆਵੇ ਖੋਲ੍ਹੇ ਗਏ ਤਾਂ ਬਹਿਲੋਲ ਦੇ ਆਵੇ ਦੀਆਂ ਇੱਟਾਂ ਲਾਲ, ਸੁਰਖ ਅਤੇ ਵਧੇਰੇ ਪੱਕੀਆਂ ਨਿਕਲੀਆਂ। ਗੁਰੂ ਜੀ ਇੱਟਾਂ ਦੇਖ ਕੇ ਗਦ-ਗਦ ਹੋ ਗਏ। ਬਹਿਲੋਲ ਗੁਰੂ ਜੀ ਤੋਂ ਦੂਰ ਹਟ ਕੇ ਖੜ੍ਹਾ ਹੋ ਗਿਆ, ਪਰ ਗੁਰੂ ਜੀ ਨੇ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਗੁਰੂ ਜੀ ਉਸ ਦੇ ਬਿਸਟਾਂ ਢੋਏ ਜਾਣ ਕਾਰਨ ਉੱਚੜੇ ਪਿੰਡੇ ਅਤੇ ਮੁੰਡਾਸੇ ਹੇਠ ਪਏ ਕਿਰਮਾਂ ਨੂੰ ਦੇਖ ਕੇ ਦਰਵਿੱਤ ਹੋ ਗਏ। ਗੁਰੂ ਜੀ ਨੇ ਸਿੱਖਾਂ ਨੂੰ ਬਹਿਲੋਲ ਨੂੰ ਇਸ਼ਨਾਨ ਕਰਵਾ ਕੇ ਨਵੇਂ ਪੁਸ਼ਾਕ ਪਵਾਏ ਜਾਣ ਦਾ ਹੁਕਮ ਦੇ ਦਿੱਤਾ। ਉਸ ਦੀ ਸੇਵਾ ਘਾਲ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਉਸ ਨੂੰ ਬਹਿਲੋਲ ਦੀ ਥਾਂ ਭਾਈ ਬਹਿਲੋ ਦੀ ਪਦਵੀ ਬਖਸ਼ ਦਿੱਤੀ। ਸਰੋਵਰ ਅਤੇ ਹਰਿਮੰਦਰ ਸਾਹਿਬ ਦੀ ਸੇਵਾ ਸੰਪੂਰਨ ਹੋ ਜਾਣ ਪਿੱਛੋਂ ਸਨਮਾਨ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਗੁਰੂ ਸਾਹਿਬ ਨੇ ਸੇਵਾਦਾਰਾਂ ਨੂੰ ਵਿਸ਼ੇਸ਼ ਸਨਮਾਨ ਦਿੱਤੇ। ਭਾਈ ਬਹਿਲੋ ਨੂੰ ਸਭ ਤੋਂ ਪਹਿਲਾਂ ਹੋਣ ਦਾ ਵਰਦਾਨ ਬਖਸ਼ਿਆ ਗਿਆ। ਉਹਨਾਂ ਨੂੰ ਮਾਲਵੇ ਦਾ ਮਸੰਦ ਥਾਪ ਕੇ ਮਾਲਵੇ ਵਿੱਚ ਸਿੱਖੀ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ। ਗੁਰੂ ਦੇ ਨਾਂ ਤੇ ਲੰਗਰ ਚਲਾਏ ਜਾਣ ਦੀ ਹਦਾਇਤ ਨਾਲ ਉਹਨਾਂ ਨੂੰ ਘਰ ਦੀ ਵਾਪਸੀ ਦਾ ਹੁਕਮ ਸੁਣਾਇਆ ਗਿਆ। ਗੁਰੂ ਸਾਹਿਬ ਦੇ ਆਦੇਸ਼ ਅਨੁਸਾਰ ਭਾਈ ਬਹਿਲੋ ਆਪਣੇ ਪਿੰਡ ਆ ਗਿਆ। ਘਰ ਵਿੱਚ ਸਿੱਖੀ ਮਰਿਆਦਾ ਚਾਲੂ ਕਰ ਦਿੱਤੀ। ਘਰ ਤੋਂ ਥੋੜ੍ਹੀ ਦੂਰ ਛੱਪੜ ਦੇ ਕਿਨਾਰੇ ਆਪਣਾ ਡੇਰਾ ਸਥਾਪਿਤ ਕਰਕੇ ਲੰਗਰ ਚਾਲੂ ਕਰ ਦਿੱਤਾ, ਜਿੱਥੇ ਇਲਾਕੇ ਭਰ ਦੀ ਸੰਗਤ ਦੀ ਸੇਵਾ ਹੋਣ ਲੱਗੀ। ਉਹਨਾਂ ਦੇ ਇਲਾਕੇ ਭਰ ਵਿੱਚ ਪ੍ਰਚਾਰ ਦੌਰੇ ਕਰਕੇ ਹਜ਼ਾਰਾਂ ਪ੍ਰਾਣੀਆਂ ਨੂੰ ਗੁਰੂ ਦੇ ਲੜ ਲਾਇਆ। ਇਹ ਮਹਾਨ ਸਿੱਖ ਸੇਵਾਦਾਰ 25 ਮਾਰਚ 1603 ਨੂੰ ਸੰਸਾਰ ਤੋਂ ਵਿਦਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।